ਇੱਕ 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 ਸਰ, ਕੀ ਮਾਮਲਾ ਹੈ ਇਹ ਜਿਹੜੇ ਦੋ ਅਕਿਊਜ਼ ਫੜੇ ਨੇ ਆਪਾਂ, ਕਿਸ ਮਾਮਲੇ 'ਚ ਫੜੇ ਨੇ?
ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੁਲਿਸ ਮੁਤਾਬਿਕ ਇਹ ਪੂਰਾ ਪੈਸੇ ਦਾ ਲੈਣ ਦੇਣ ਸੀ, ਜਿਸ ਨੂੰ ਲੈ ਕੇ ਹੁਣ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ।
ਇਹ ਜੀ ਇੱਥੇ ਅ, ਇੱਕ ਤਾਂ ਆਪ- ਜਿਹੜਾ ਮਰਨ ਵਾਲਾ ਸੀਗਾ ਮੁੰਡਾ ਸ਼ੁਭਮ,
ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਦੋ ਐਕਿਊਜ਼ ਫੜੇ ਗਏ ਨੇ।
ਹੂੰ।
ਇੱਕ ਇਹ ਗੌਤਮ ਉਰਫ ਸ਼- ਸ਼ਿਵਮ, ਇਹ
ਪੁਲਿਸ ਜ਼ੀਰਕਪੁਰ ਪੁਲਿਸ ਸਟੇਸ਼ਨ ਨੇ ਇਹ ਇਹਨਾਂ ਨੂੰ ਕਾਬੂ
ਠੀਕ ਹੈ ਜੀ।
ਦੋਨੇ ਯੂਪੀ ਅਯੋਧਿਆ ਦੇ ਰਹਿਣ ਵਾਲੇ ਨੇ ਬੇਸਿਕਲੀ ਪਿੱਛੋਂ,
ਕੀਤਾ ਗਿਆ ਹੈ ਤੇ ਹੋਰ ਵੀ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਕਿ ਕਿਸ ਤਰ੍ਹਾਂ ਇਹ
ਠੀਕ ਹੈ ਜੀ।
ਪਰ ਇਹ ਮੁੰਡਾ ਹੁਣ ਇਕੱਤੀ ਸੈਕਟਰ ਦੇ ਵਿੱਚ ਰਹਿ ਰਿਹਾ।
ਪਲੈਨਿੰਗ, ਕਿਉਂਕਿ ਪਹਿਲਾਂ ਲੜਾਈ ਹੋਈ ਸੀ, ਪਹਿਲਾਂ ਇਹਨਾਂ ਦਾ ਝਗੜਾ ਹੋਇਆ ਸੀ ਆਪਸ ਵਿੱਚ ਔਰ ਉਸ ਤੋਂ ਬਾਅਦ ਇਹਨਾਂ ਨੇ ਦੇਰ ਰਾਤ ਕਰੀਬ ਤਿੰਨ ਵਜੇ ਆ ਕੇ ਪੂਰੀ ਵਾਰਦਾਤ ਨੂੰ ਅੰਜਾਮ
ਇਹਦੇ ਫਾਦਰ ਦਾ ਇੱਥੇ ਧੋਬੀ ਘਾਟ ਆ, ਉੱਥੇ ਸਰਕਾਰੀ ਕੁਆਟਰ ਮਿਲਿਆ ਹੋਇਆ। ਇਹਨਾਂ ਨੇ ਇੱਕ ਉਰੇ ਠੇਕੇ ਦੇ ਉੱਤੇ ਹੋਟਲ ਲਿਆ ਸੀਗਾ।
ਠੀਕ ਹੈ ਜੀ।
ਦਿੱਤਾ। ਹਾਲਾਂਕਿ ਹੁਣ ਪੂਰਾ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਹੋਈ ਹੈ, ਕਿਸ ਤਰ੍ਹਾਂ ਦੇ ਸਰਕਮਸਟੈਂਸਿਸ ਹੋਏ,
ਉਹ ਹੋਟਲ ਦੇ ਵਿੱਚ ਇਹਨਾਂ ਦਾ ਹੁਣ ਆਪਸ ਦੇ ਵਿੱਚ ਲੈਣ ਦੇਣ ਨੂੰ ਲੈ ਕੇ ਝਗੜਾ ਚੱਲ ਰਿਹਾ ਸੀਗਾ ਕਈ ਦਿਨਾਂ ਤੋਂ।
ਠੀਕ ਹੈ ਜੀ।
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ
ਕੱਲ ਇਹਨਾਂ ਦਾ ਕਾਫੀ ਝਗੜਾ ਹੋਇਆ। ਉਸ ਤੋਂ ਬਾਅਦ
ਹੂੰ ਹੂੰ।
ਇਨਵੈਸਟੀਗੇਟ ਕਰਦੀ ਨਜ਼ਰ ਆ ਰਹੀ ਹੈ।
ਅੱਜ ਸਵੇਰੇ ਇਹਨਾਂ ਨੇ ਪੂਰੀ ਪਲੈਨਿੰਗ ਨਾਲ ਆ ਕੇ ਹੋਟਲ ਦੇ ਵਿੱਚ ਸੁੱਤਾ ਪਿਆ ਸੀਗਾ ਮੁੰਡਾ ਸ਼ਿਵਮ, ਉਹਦਾ ਆ ਕੇ ਮਰਡਰ ਕਰਤਾ।
ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਅੱਜ ਸਵੇਰ ਤਿੰਨ ਵਜੇ ਦੀ ਵਾਰਦਾਤ ਹੈ, ਹੋਟਲ ਗਲੈਕਸੀ ਜ਼ੀਰਕਪੁਰ, ਜਿੱਥੇ ਇਹ ਪੂਰੀ ਵਾਰਦਾਤ ਹੋਈ ਹੈ ਤੇ ਇਹੀ
ਸਰ, ਮਾਰਨ ਦਾ ਕਾਰਨ ਕੀ ਦੱਸਿਆ ਇਹਨਾਂ ਨੇ ਪ੍ਰੀਲਿਮਿਨਰੀ?
ਮਾਰਨ ਦਾ ਪੈਸੇ ਦਾ ਲੈਣ ਦੇਣ ਜੀ।
ਅਕਿਊਜ਼ ਨੇ ਜਿਨ੍ਹਾਂ ਨੇ ਪੂਰੀ ਵਾਰਦਾਤ ਨੂੰ
ਠੀਕ ਹੈ ਜੀ, ਤੇ ਕਿੰਨੇ ਕੁ
ਹਾਂਜੀ,
ਅੰਜਾਮ ਦੇਣ ਤੋਂ ਬਾਅਦ ਇੱਥੋਂ ਫਰਾਰ ਹੋ ਗਏ।
ਬੰਦੇ ਇਨਵੋਲਵਡ ਨੇ ਇਸ ਸਾਰੇ ਉਹਦੇ?
ਇਹਦੇ ਵਿੱਚ ਪੰਜ ਬੰਦੇ ਇਨਵੋਲਵ ਨੇ।
ਜ਼ੀਰਕਪੁਰ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ ਅਠਾਰਾਂ।
ਜਿਸ ਦਾ ਕਤਲ ਹੋਇਆ ਸਰ, ਉਹਦਾ ਨਾਮ ਕੀ ਹੈ ਤੇ ਉਹ ਉਹ ਕੀ ਕੰਮ ਕਰਦਾ ਸੀਗਾ?
ਉਹਦਾ ਸ਼ੁਭਮ ਨਾਮ ਆ ਤੇ ਉਹ ਇਸੇ ਹੋਟਲ ਦੇ ਵਿੱਚ, ਇਹ ਦੋਨੇ ਪਾਰਟਨਰ ਨੇ, ਦੋਸ਼ੀ ਤੇ ਮਰਨ ਵਾਲਾ ਦੋਨੇ ਆਪਸ ਦੇ ਵਿੱਚ ਪਾਰਟਨਰ ਨੇ ਇਸ ਹੋਟਲ ਦੇ ਉੱਤੇ ਜਿਹੜਾ ਠੇਕੇ ਤੇ ਲਿਆ ਹੋਇਆ ਇਹਨਾਂ ਨੇ।
ਜੀ। ਠੀਕ ਹੈ, ਤੇ ਜਿਹੜੇ ਇਹ ਦੋ ਅ, ਫੜੇ ਗਏ ਨੇ ਜੀ, ਇਹਨਾਂ ਦੇ ਨਾਮ ਕੀ ਨੇ?
ਇਹਨਾਂ ਦਾ ਨਾਂ ਇੱਕ ਤਾਂ ਹੈਗਾ ਗੌਤਮ ਉਰਫ ਸ਼- ਸ਼ੁਭਮ ਅ, ਸ਼ਿਵਮ, ਇੱਕ ਹੈਗਾ ਨਿਖਿਲ।
ਸਰ, ਇਹ ਕਤਲ ਕਿਸ ਉਹ ਹਥਿਆਰ ਨਾਲ ਕੀਤਾ ਇਹਨਾਂ ਨੇ?
ਇਹ ਕਿਰਚ ਨਾਲ ਕਰਿਆ ਗਿਆ, ਕਿਰਚ ਤੇ ਚਾਕੂ ਦੇ ਵਾਰ ਕਰੇ ਗਏ।
ਤੇ ਕਿੰਨੇ ਕੁ ਕਿੰਨੇ ਕੁ ਵਾਰ ਕਰੇ ਨੇ ਜੀ ਉਹਦੇ ਮ੍ਰਿਤਕ?
ਹਾਂਜੀ, ਇਹਨਾਂ ਨੇ ਤਿੰਨ ਚਾਰ ਵਾਰ ਕਰੇ ਨੇ।